ਦੁਆਬੇ ਦੇ ਪ੍ਰਸਿੱਧ ਤਪਸਵੀ ਸੰਤ ਮਹਾਪੁਰਸ਼ ਸੰਤ ਤਰਲੋਕ ਸਿੰਘ ਜੀ ਦੀ ਨਿੱਘੀ ਯਾਦ ਨੂੰ ਸਮਰਪਿਤ ਪਿੰਡ Rajgomal ਵਿੱਚ ਖੁੱਲ੍ਹਾ ਸੰਤ ਤਰਲੋਕ ਸਿੰਘ ਵਰਲਡ ਸਕੂਲ ਦਾ ਆਪਣਾ ਇੱਕ ਵਿਸ਼ੇਸ਼ ਸਥਾਨ ਹੈ। ਜੇਕਰ ਪੇਂਡੂ ਖੇਤਰ ਵਿੱਚ ਆਧੁਨਿਕ ਸਿੱਖਿਆ ਦੀ ਗੱਲ ਕੀਤੀ ਜਾਵੇ ਤਾਂ ਡਿਸਟ੍ਰਿਕਟ ਜਲੰਧਰ ਦੇ ਵਿੱਚ ਇਹ ਸਿਰਮੌਰ ਸਕੂਲ ਹੈ, ਜੋ ਲਗਭਗ ਬੜੇ ਸਾਲਾਂ ਤੋਂ ਵਿਦਿਆਰਥੀਆਂ ਨੂੰ ਉੱਚਤਮ ਸਿੱਖਿਆ ਦੇ ਰਿਹਾ ਹੈ। ਇਸ ਵਾਰ ਫੇਰ 2025 ਦਾ ਨਵਾਂ ਐਕੈਡੈਮਿਕ ਸੈਸ਼ਨ ਸ਼ੁਰੂ ਹੋ ਰਿਹਾ ਹੈ। ਸਾਡੇ ਨਾਲ ਨੇ ਪ੍ਰਿੰਸੀਪਲ ਪ੍ਰਭਜੋਤ ਕੌਰ ਗਿੱਲ, ਜਿਨ੍ਹਾਂ ਨੂੰ ਪੁੱਛਾਂਗੇ ਖਾਸ ਤੌਰ ਤੇ ਕਿ ਕੀ ਨਵੇਂ ਸੁਪਨੇ ਨੇ ਇਸ ਮੈਨੇਜਮੈਂਟ ਦੇ ਔਰ ਇਸ ਸਾਲ ਕੀ ਹੋਏਗਾ। ਦੱਸਣਾ ਚਾਹਾਂਗੇ ਕਿ ਇੱਕ ਲੀਡਿੰਗ ਐਜੂਕੇਸ਼ਨਿਸਟ ਰਹੇ ਨੇ ਅਤੇ ਵੱਡੀ ਗੱਲ ਇਹ ਹੈ ਕਿ 2011 ਤੋਂ ਹੀ ਇਹ ਪ੍ਰਿੰਸੀਪਲ ਨੇ ਇਸ ਸਕੂਲ ਦੇ। ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਇੱਕ ਮਾਲੀ ਜਿਹੜਾ ਉਸਨੇ ਬੂਟਾ ਲਾਇਆ ਸੀ, ਅੱਜ ਉਹ ਬਹੁਤ ਹੀ ਵਧੀਆ ਇੱਕ ਬ੍ਰਿਛ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਹੈ। ਸਾਡੇ ਨਾਲ ਨੇ ਮੈਡਮ ਪ੍ਰਭਜੋਤ ਕੌਰ ਗਿੱਲ। ਮੈਡਮ, ਬਹੁਤ ਬਹੁਤ ਸਵਾਗਤ ਤੁਹਾਡਾ।
Thank you ਜੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਨਿੱਘਾ ਸਵਾਗਤ ਸਾਡੇ ਸਕੂਲ ਦੇ ਵਿੱਚ।
ਕਿੱਦਾਂ ਦਾ ਲੱਗ ਰਿਹਾ ਮੈਡਮ, ਸੰਸਥਾਪਕ ਪ੍ਰਿੰਸੀਪਲ ਨੂੰ? ਬੜੇ ਛੋਟੇ ਜਦੋਂ ਸ਼ੁਰੂ ਕੀਤਾ ਸੀਗਾ, ਕੁਝ ਬੱਚੇ ਸੀਗੇ, ਪਰ ਅੱਜ ਉਹ ਹਜ਼ਾਰਾਂ ਦਾ ਰੂਪ ਧਾਰਨ ਕਰ ਗਿਆ। ਔਰ ਜੇਕਰ ਮੈਂ ਵਰਲਡ ਦੀ ਗੱਲ ਕੀਤਾ ਜਾਵਾਂ ਤੇ ਹੁਣ ਕੋਈ ਇਦਾਂ ਦਾ ਦੇਸ਼ ਨਹੀਂ ਹੋਏਗਾ ਜਿੱਥੇ STS world ਦੇ ਪੜ੍ਹੇ ਬੱਚੇ ਜਿਹੜੇ ਇਸ ਵੇਲੇ ਮੱਲਾਂ ਨਹੀਂ ਮਾਰ ਰਹੇ ਹੋਣਗੇ।
ਹਾਂਜੀ, actually it's a matter of great pride to be part of this institution from the very beginning. ਇਹ ਸੰਤ ਬਾਬਾ ਗੁਰਮੇਲ ਸਿੰਘ, ਜਿਨ੍ਹਾਂ ਦੀ ਅੱਜ ਡੈਥ ਐਨੀਵਰਸਰੀ ਵੀ, ਮਤਲਬ ਕੱਲ੍ਹ ਨੂੰ ਡੈਥ ਐਨੀਵਰਸਰੀ ਹੈਗੀ 14 ਫਰਵਰੀ ਨੂੰ, ਉਹਨਾਂ ਦਾ ਇੱਕ ਡ੍ਰੀਮ ਸੀਗਾ ਕਿ ਇਸ ਇਲਾਕੇ ਨੂੰ ਇੱਕ ਵਧੀਆ ਐਜੂਕੇਸ਼ਨ ਸਿਸਟਮ ਪ੍ਰੋਵਾਈਡ ਕਰਾਂ ਤਾਂ ਕਿ ਸਾਡੇ ਬੱਚੇ ਜਿਹੜੇ ਨੇ ਦੇਸ਼ ਵਿਦੇਸ਼ਾਂ ਜਾ ਕੇ ਆਪਣੇ ਆਪ ਨੂੰ ਕਿਸੇ ਵੀ ਐਂਗਲ 'ਚ ਪਿਛੜਾ ਨਾ ਮਹਿਸੂਸ ਕਰਨ। ਤੇ ਉਹ ਜਿਹੜੀ ਡ੍ਰੀਮ ਹੈ in the form of this school, STS World School, ਸੰਤ ਬਾਬਾ ਤਰਲੋਕ ਸਿੰਘ ਜੀ ਦੇ ਨਾਮ ਤੇ ਜਿਹੜਾ ਕਿ ਬਣਾਇਆ ਗਿਆ ਸੀਗਾ 2011 ਵਿੱਚ, ਇਹ ਮੁਕੰਮਲ ਹੋ ਰਹੀ ਹੈ, ਕਿਉਂਕਿ ਹੁਣ ਸਾਡੇ ਬੱਚੇ ਦੇਸ਼ ਵਿਦੇਸ਼ ਜਾ ਕੇ ਅੱਛੀਆਂ ਅੱਛੀਆਂ ਜੌਬਸ ਕਰ ਰਹੇ ਨੇ ਔਰ they are spread throughout the world. ਕੋਈ ਐਸਾ ਕੋਨਾ ਨਹੀਂ ਹੈ ਜਿੱਥੇ ਸਾਡੇ ਬੱਚੇ ਨਹੀਂ ਪਹੁੰਚੇ ਹੈ ਔਰ ਪਹੁੰਚ ਕੇ they are doing wonders. ਔਰ ਉਹ ਕਿਸੇ ਵੀ ਤਰ੍ਹਾਂ ਜਦੋਂ ਵਾਪਸ ਆਉਂਦੇ ਨੇ, ਉਹ ਕਹਿੰਦੇ ਅਸੀਂ ਕਿਸੇ ਵੀ ਤਰ੍ਹਾਂ ਉਹਨਾਂ ਲੋਕਾਂ ਨਾਲੋਂ ਘੱਟ ਨਹੀਂ ਮਹਿਸੂਸ ਕਰਦੇ, ਉੱਥੇ ਦੇ ਸਿਟੀਜ਼ਨਸ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਅਸੀਂ ਚੱਲ ਰਹੇ ਹਾਂ and we are at par with anybody in the world.
Madam, Microsoft ਦੀ ਗੱਲ ਕੀਤੀ ਜਾਵੇ, ਬੜੀ ਹੈਰਾਨੀ ਹੁੰਦੀ, ਕਿਉਂਕਿ ਮਾਈਕਰੋਸਾਫਟ ਦਾ ਨਾਂ ਅਸੀਂ ਬੰਬੇ, ਦਿੱਲੀ ਵਗੈਰਾ ਵਿੱਚ ਸੁਣਦੇ ਹਾਂ, ਅਸੀਂ ਕਲਕੱਤਾ ਵਿੱਚ ਸੁਣਦੇ ਹਾਂ, ਮੈਟਰੋ ਸਿਟੀ ਵਿੱਚ ਮਾਈਕਰੋਸਾਫਟ ਦਾ ਨਾਂ, ਇੱਕ ਗੁਰਾਇਆਂ ਦੇ ਨਾਲ ਇੱਕ ਪਿੰਡ ਜਿਹਦੇ ਵਿੱਚ ਸਕੂਲ ਸਥਾਪਿਤ ਕੀਤਾ, ਉੱਥੇ ਮਾਈਕਰੋਸਾਫਟ ਦੀਆਂ ਵਿਧੀਆਂ ਜਿਹੜੀਆਂ ਆ ਉਹਨੂੰ ਅਪਲਾਈ ਕਰਨਾ ਕਿੰਨਾ ਕੁ ਔਖਾ ਸੀ ਤੁਹਾਡੇ ਲਈ?
ਸੀ, ਅਸੀਂ ਹਮੇਸ਼ਾ ਹੀ ਇਸ ਚੀਜ਼ ਵਿੱਚ ਵਿਸ਼ਵਾਸ ਰੱਖਦੇ ਹਾਂ ਕਿ ਆਉਣ ਵਾਲਾ ਜਿਹੜਾ ਟਾਈਮ ਹੈ, ਉਹਨੂੰ ਪਹਿਲਾਂ ਹੀ ਵਿਜ਼ਨ ਲੈ ਕੇ ਚੱਲਦੇ ਹਾਂ ਕਿ ਆਉਣ ਵਾਲੇ ਟਾਈਮ 'ਚ ਕੀ ਹੋ ਸਕਦਾ ਹੈ। ਹੁਣ ਜਿਹੜੀ ਡਿਜੀਟਲ ਟੈਕਨੋਲੋਜੀ ਹੈ, ਉਹ ਤੋਂ ਆਪਾਂ ਬੱਚਿਆਂ ਨੂੰ ਦੂਰ ਨਹੀਂ ਰੱਖ ਸਕਦੇ, because ਬੱਚੇ ਜਿਹੜੇ ਨੇ ਡਿਜੀਟਲ ਟੈਕਨੋਲੋਜੀ ਨਾਲ ਇੰਨਾ ਵਧੀਆ ਆਪਣੀ ਐਜੂਕੇਸ਼ਨ ਸਮਝਦੇ ਨੇ ਕਿ ਉਹ ਆਪਾਂ ਕਿਤਾਬਾਂ ਵਿੱਚੋਂ ਵੀ ਉਹ ਇੰਨੀ ਅੱਛੀ ਤਰ੍ਹਾਂ ਨਹੀਂ ਸਮਝਾ ਸਕਦੇ। ਕਿਤਾਬਾਂ ਚੋਂ ਜਿਹੜਾ ਲੈਸਨ ਉਹਨਾਂ ਨੂੰ ਸਮਝਾਉਂਦੇ ਸਾਨੂੰ 2 ਜਾਂ 3 ਦਿਨ ਲੱਗ ਜਾਂਦੇ ਆ, ਉਹ ਅਸੀਂ ਥਰੂ ਟੈਕਨੋਲੋਜੀ ਜਦੋਂ ਸਮਝਾਉਂਦੇ, ਔਨ the spot ਉਹਨਾਂ ਨੂੰ ਨਾਲ ਦੀ ਨਾਲ ਪਤਾ ਲੱਗ ਜਾਂਦਾ।
ਤੇ ਸ਼ੁਰੂਆਤੀ ਦੌਰ ਤੇ ਕਿੰਨਾ ਮੁਸ਼ਕਲ ਸੀ, ਕਿਉਂਕਿ ਬਿਲਕੁਲ ਪੇਂਡੂ ਏਰੀਆ ਸੀ ਇਹਦੇ ਵਿੱਚ।
ਮੁਸ਼ਕਿਲ ਸੀ। ਮੁਸ਼ਕਿਲ ਬਹੁਤ ਸੀ because
parents ਨੂੰ ਕਨਵਿੰਸ ਕਰਾਉਣਾ ਬੜਾ ਔਖਾ ਸੀ ਤੁਹਾਡੇ ਲਈ।
ਪੇਰੈਂਟਸ ਨੂੰ ਕਨਵਿੰਸ ਕਰਨਾ ਔਖਾ ਸੀ, ਬੱਚਿਆਂ ਕੋਲ ਡਿਵਾਈਸਸ ਨਹੀਂ ਸੀ। ਔਖਾ ਤਾਂ ਹਰ ਸਟੇਜ ਤੇ ਕਦੇ ਵੀ ਕੁਝ ਤੁਸੀਂ ਨਵੀਂ ਚੀਜ਼ ਜਦੋਂ ਲਾਗੂ ਕਰਨਾ ਸ਼ੁਰੂ ਕਰਦੇ ਆ, ਪਹਿਲਾਂ ਤੁਹਾਨੂੰ ਸਭ ਤੋਂ ਪਹਿਲਾਂ ਉਹਦੇ ਲਈ ਅੜਚਨਾਂ ਹੀ ਆਉਂਦੀਆਂ ਨੇ।
ਕੋਈ ਵੀ
ਇਹ ਕੀ ਕੰਮਾਂ ਚੋਂ ਕੰਮ ਹੈ, ਇਹ ਤਾਂ ਟਾਈਮ ਵੇਸਟ ਹੈ, ਇਹਦੇ ਨਾਲ ਬੱਚੇ ਵਿਗੜ ਰਹੇ ਨੇ।
ਅੱਛਾ, ਮੈਂ ਥੋੜਾ ਜਿਹਾ ਇਹਦੇ ਨਾਲ ਜੋੜਨਾ ਚਾਹੁੰਦਾ, ਕਿਉਂਕਿ ਐਡੂਕੂਮ ਤੇ ਹੋਰ ਵੀ ਬਹੁਤ ਸਾਰੀਆਂ ਟੈਕਨੀਕਸ ਨੂੰ ਤੁਸੀਂ ਮੋਨੀਟਰ ਹੁਣ ਹੈ ਕਲਾਸਰੂਮ ਦੇ ਵਿੱਚ ਬਕਾਇਦਾ ਡਿਸਪਲੇ ਦੇ ਰਾਹੀਂ। ਹਾਂ, ਮੈਂ ਇਹ ਸਾਰੀਆਂ ਚੀਜ਼ਾਂ ਵੀ ਬੜੀਆਂ ਮੁਸ਼ਕਲ ਸੀਗੀਆਂ ਉਹਨਾਂ ਨੂੰ ਸਮਝਾਉਣਾ।
ਇਹ ਮੁਸ਼ਕਿਲ ਸੀਗੀਆਂ, ਪਰ ਕਿਉਂਕਿ ਅਸੀਂ 2016 ਤੋਂ ਹੀ ਟੈਕਨੋਲੋਜੀ ਥੋੜੀ ਥੋੜੀ ਬੱਚਿਆਂ ਨੂੰ ਉਹਨਾਂ ਦੇ ਲੈਸਨਸ ਦੇ ਨਾਲ ਮੈਪ ਕਰਕੇ, ਕਰਿਕੂਲਮ ਦੇ ਨਾਲ ਅਸੀਂ ਉਹਨਾਂ ਨੂੰ ਇੰਟਰੋਡਿਊਸ ਕਰ ਰਹੇ ਸੀ। ਸੋ ਜਦੋਂ 2019 ਕੋਵਿਡ-19 ਆਇਆ ਦਸੰਬਰ ਚ ਐਂਡ 2020 ਵਿੱਚ ਜਦੋਂ ਲਾਕਡਾਊਨ ਲੱਗਿਆ ਔਰ ਸਕੂਲਸ ਵਗੈਰਾ ਬੰਦ ਹੋ ਗਏ, ਤਾਂ ਉਸ ਟਾਈਮ ਸਾਡਾ ਇਹ ਬਹੁਤ ਕੰਮ ਆਇਆ because ਸਾਡੇ ਟੀਚਰਸ ਟ੍ਰੇਨਡ ਸੀ।
ਕਿਉਂਕਿ ਤੁਸੀਂ ਆਲਰੇਡੀ ਪਹਿਲਾਂ ਹੀ ਪ੍ਰਿਪੇਅਰ ਸੀ।
ਆਲਰੇਡੀ ਪਹਿਲਾਂ ਪ੍ਰਿਪੇਅਰਡ ਸੀ, ਸਾਡੇ ਟੀਚਰਸ ਟ੍ਰੇਨ ਹੋ ਚੁੱਕੇ ਸੀ, ਮਾਈਕਰੋਸਾਫਟ ਟੀਮਸ ਐਪ ਤੇ ਬੱਚੇ ਟ੍ਰੇਨ ਹੋ ਚੁੱਕੇ ਸੀਗੇ। ਫਿਰ ਅਸੀਂ ਉਹਦੇ ਨਾਲ ਹੀ ਆਨਲਾਈਨ ਇਹਨਾਂ ਦੀਆਂ ਕਲਾਸਿਸ ਲਗਾਈਆਂ ਔਰ ਉਹਦੇ ਨਾਲ ਬੱਚੇ ਜਿਹੜੇ ਕਿ ਪਿਛਾਂ ਹੋ ਸਕਦੇ ਸੀਗੇ because of the lockdown, ਉਹਨਾਂ ਦੀ ਪੜ੍ਹਾਈ ਵਿੱਚ ਕੋਈ ਗੈਪ ਨਹੀਂ ਆਇਆ, ਕੋਈ ਸਟਾਪੇਜ ਨਹੀਂ ਆਈ, ਕੋਈ ਘਾਟਾ ਨਹੀਂ ਹੋਇਆ।
ਫਾਇਦਾ ਹੋਇਆ ਉਸ ਵੇਲੇ।
ਫਾਇਦਾ ਹੋਇਆ, ਬੱਚੇ ਇੰਜੋਏ ਕਰਨ ਲੱਗ ਗਏ ਔਰ ਨਾਲ ਦੀ ਨਾਲ ਘਰ ਦੇ ਮਾਹੌਲ ਦੇ ਵਿੱਚ ਉਹਨਾਂ ਨੇ ਆਪਣੀ ਪੜ੍ਹਾਈ ਨੂੰ ਨਾਲ ਦੀ ਨਾਲ ਅੱਗੇ ਵਧਾਇਆ।
ਮਾਈਕਰੋਸਾਫਟ ਤੋਂ ਇਲਾਵਾ ਜਿੱਦਾਂ ਮੈਂ ਦੇਖਦਾ ਐਨਸੀਸੀ ਵੀ ਹੈ ਇੱਥੇ।
ਹਾਂਜੀ।
ਹੋਰ ਵੀ ਬਹੁਤ ਸਾਰੇ, ਸਾਨੂੰ ਇਹ ਵੀ ਦੱਸੋ ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਇਸ ਸਕੂਲ ਦੇ ਵਿੱਚ ਤੁਸੀਂ ਅਡਾਪਟ ਕੀਤੀਆਂ?
ਅਸੀਂ ਐਕਚੁਅਲੀ ਬੱਚਿਆਂ ਨੂੰ ਕੱਲੀ ਜਿਹੜਾ ਕਰਿਕੂਲਮ ਹੈ ਨਾ, we believe in holistic development of the child. Holistic means all round personality development. ਤਾਂ ਉਹਦੇ ਵਿੱਚ ਬੱਚੇ ਦੀ ਵੈਲਨੈਸ, ਬੱਚੇ ਦੇ ਫਿਜ਼ੀਕਲ ਵੈਲਨੈਸ, ਮੈਂਟਲ ਵੈਲਨੈਸ, ਸਾਰਾ ਕੁਝ ਆ ਜਾਂਦਾ ਆ। ਕੱਲੇ ਵੀ ਕਿਤਾਬਾਂ ਦੇ ਨਾਲ ਅਸੀਂ ਨਹੀਂ ਬੱਚੇ ਨੂੰ ਜੋੜਦੇ, ਐਨਵਾਇਰਮੈਂਟ ਨਾਲ ਵੀ।
ਮੈਂ ਇੱਕ ਥੋੜਾ ਜਿਹਾ ਮੈਡਮ ਨਾਲ ਨਾਲ ਚੱਲਦੇ ਸੀ। ਇੱਕ ਮੈਂ ਥੋੜਾ ਜਿਹਾ ਕਹਿਣਾ ਚਾਹੁੰਦਾ ਵੀ ਐਕੈਡੈਮਿਕ ਦੇ ਨਾਲ ਨਾਲ ਨਾ ਪ੍ਰੈਕਟੀਕਲ ਫੋਕਸਿੰਗ ਬਹੁਤ ਆ ਤੁਹਾਡਾ। ਇਹ ਮੈਂ ਦੇਖ ਰਿਹਾ ਕਿ ਬੜੀ ਇੱਕ ਅਲੱਗ ਜਿਹੀ ਚੀਜ਼ ਆ, ਕਿਉਂਕਿ ਤੁਸੀਂ ਪ੍ਰੀ ਨਰਸਰੀ ਤੋਂ ਹੀ ਬੱਚਾ ਜਿਹੜਾ ਆ ਉਹਨੂੰ ਪ੍ਰੈਕਟੀਕਲ ਜਿਹੜੀਆਂ ਚੀਜ਼ਾਂ ਦੇ ਨਾਲ ਵਾਬਸਤਾ ਕਰਾਉਂਦੇ ਹੋ।
ਐਕਸਪੀਰੀਐਂਸ਼ੀਅਲ ਲਰਨਿੰਗ ਅਸੀਂ ਕਰਾਉਂਦੇ ਆ ਬੱਚਿਆਂ ਨੂੰ ਤਾਂ ਕਿ ਐਕਸਪੀਰੀਅੰਸ ਦੇ ਨਾਲ ਲਰਨ ਹੋਵੇ। ਕੁਝ ਵੀ ਉਹਨਾਂ ਨੂੰ ਜੇ ਕਰਾਉਣਾ, ਜੇ ਛੋਟੇ ਬੱਚੇ ਆ, ਉਹਨਾਂ ਨੂੰ ਆਪਾਂ ਬੇਸ਼ੱਕ ਕਲਰਸ ਦੇ ਬਾਰੇ ਪੜਾਉਣਾ ਹੈ ਤਾਂ ਅਸੀਂ ਉਹਨਾਂ ਨੂੰ ਇੱਥੇ ਲਿਆਉਣੇ, ਜਿੰਨੇ ਕੁ ਸਾਡੇ ਕੋਲ ਕਲਰਸ ਹੈਗੇ ਨੇ। ਬਾਹਰ ਤੁਸੀਂ ਫੁੱਲ ਦੇਖੋਗੇ, they are all very colourful. We will ask them, "What colour is this? What colour is this?" ਤੇ ਕਲਰਸ ਦੇ ਨਾਲ
ਅੱਛਾ, ਮੈਂ ਫੁੱਲਾਂ ਦੀ ਗੱਲ ਕਰ ਰਿਹਾ, ਮੈਂ ਥੋੜਾ ਐਨਵਾਇਰਮੈਂਟ ਵੀ ਦੇਖ ਰਿਹਾ ਕਿ ਬੜਾ ਇੱਕ ਬੜਾ ਪੀਸਫੁਲ ਐਨਵਾਇਰਮੈਂਟ ਸਕੂਲ ਨੇ ਸਿਰਜਿਆ।
ਤੁਸੀਂ ਦੇਖੋ।
ਇਹ ਵੀ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਜਿੱਥੇ ਇੱਕ ਐਜੂਕੇਸ਼ਨ ਦਾ ਟੈਂਪਲ ਹੈਗਾ ਨਾ, ਉੱਥੇ ਇੱਕ ਮਾਹੌਲ ਵੀ ਹੋਣਾ ਚਾਹੀਦਾ ਐਜੂਕੇਸ਼ਨ ਦਾ।
ਐਬਸੋਲੂਟਲੀ, ਕਿਉਂਕਿ ਜਿਹੜਾ ਐਨਵਾਇਰਮੈਂਟ ਹੈ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਆਪਾਂ ਬੱਚੇ ਨੂੰ ਕ੍ਰੈਂਪਡ ਅਪ ਐਨਵਾਇਰਮੈਂਟ ਵਿੱਚ ਰੱਖਾਂਗੇ, ਟਾਈਟ ਐਨਵਾਇਰਮੈਂਟ ਵਿੱਚ ਰੱਖਾਂਗੇ, ਸਿਰਫ four walls of the classroom 'ਚ ਰੱਖਾਂਗੇ, ਤੇ ਬੱਚੇ ਦੀ ਜਿਹੜੀ ਹੈ ਕ੍ਰੀਏਟੀਵਿਟੀ ਨਿਕਲ ਨਹੀਂ ਪਾਉਂਦੀ। ਬੱਚੇ ਦੀ ਕ੍ਰੀਏਟੀਵਿਟੀ ਖੁੱਲ੍ਹ ਕੇ ਬਾਹਰ ਆਉਂਦੀ, ਕਦੇ ਉਹਨੂੰ ਬਾਹਰ ਬਿਠਾ ਕੇ ਪੜ੍ਹਾਓ। ਪੜ੍ਹਾਓ is not just about bookish knowledge. Tell them about the environment, ਸਾਫ਼ ਸੁਥਰਾ environment, about the soil erosion, about pollution, about other things around. ਆਪਾਂ ਨੂੰ ਵਾਤਾਵਰਣ ਦੇ ਨਾਲ ਕਿਸ ਤਰ੍ਹਾਂ ਆਪਾਂ ਨੇ ਆਪਣੇ ਵਾਤਾਵਰਣ ਨੂੰ ਸੰਭਾਲ ਕੇ ਰੱਖਣਾ ਹੈ, ਉਹਨੂੰ ਪ੍ਰੀਜ਼ਰਵ ਕਰਕੇ ਰੱਖਣਾ ਹੈ ਔਰ ਕੀ ਆਪਾਂ ਕਰ ਰਹੇ ਹਾਂ ਜਿਹਦੇ ਕਰਕੇ ਸਾਡਾ ਵਾਤਾਵਰਣ ਖਰਾਬ ਹੋ ਰਿਹਾ ਆ। ਸੋ ਸਭ ਤੋਂ ਪਹਿਲਾ example, we have to start at home. ਆਪਣੇ ਹੀ ਘਰ, ਆਪਣੇ ਹੀ ਸਕੂਲ ਵਿੱਚੋਂ ਅਸੀਂ ਜੇ ਸਾਫ਼ ਸੁਥਰੇ ਰਹਿਣ ਦੀ ਆਦਤ ਪੈ ਜਾਏਗੀ ਤਾਂ ਸਾਡੇ ਬੱਚੇ ਕਿਤੇ ਵੀ ਗੰਦਾ ਮਾਹੌਲ ਉਹਨਾਂ ਨੂੰ ਪਸੰਦ
ਜ਼ਰੂਰ ਮਾਲਤੀ ਮੈਡਮ ਦਾ ਜ਼ਰੂਰ ਜ਼ਿਕਰ ਕਰਨਾ ਚਾਹੂੰਗਾ। ਮੈਂ ਇੱਕ ਦਿਨ ਇੱਥੇ ਆਇਆ ਤਾਂ ਉਹ ਬੁਲਾ ਰਹੇ ਸੀਗੇ ਬਾਹਰ ਜਿਹੜੇ ਗੇਟ ਕੀਪਰ ਆ, ਉਹ ਕਹਿੰਦੇ ਕਿ ਬਾਹਰ ਨਾ ਇੱਕ ਪਾਣੀ ਜਿਹਾ ਡੁੱਲ੍ਹਿਆ ਹੋਇਆ, ਮੇਰਾ ਤਾਂ ਦਿਲ ਕੀਤਾ ਸੀ ਮੈਂ ਆਪ ਝਾੜੂ ਫੇਰਾਂ। ਮਤਲਬ ਮੈਨੂੰ ਬੜਾ ਚੰਗਾ ਲੱਗਾ ਕਿਉਂਕਿ ਔਰ ਬੇਸਿਕਲੀ ਆਪ ਵੀ ਉਹ ਐਜੂਕੇਸ਼ਨ ਨਾਲ ਜੁੜੇ ਹੋਏ ਆ, ਉਹ ਬੀਐਡ ਉਹਨਾਂ ਨੇ ਕੀਤੀ ਆ। ਕਿੰਨਾ ਕੁ ਉਹਨਾਂ ਦਾ ਯੋਗਦਾਨ, ਔਰ ਮੈਂ ਸੁਰਿੰਦਰ ਬਬਲਾ ਜੀ ਦੀ ਵੀ ਗੱਲ ਜ਼ਰੂਰ ਕਰੂੰਗਾ ਕਿਉਂਕਿ ਇਹਨੂੰ ਫਾਊਂਡੇਸ਼ਨ ਕਰਨ ਦੇ ਵਿੱਚ ਦੋਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ।
ਐਬਸੋਲੂਟਲੀ, ਸੁਰਿੰਦਰ ਬਬਲਾ ਜੀ ਦਾ ਤਾਂ ਯੋਗਦਾਨ ਇੰਨਾ ਵੱਡਾ ਹੈਗਾ ਕਿ ਉਹ ਇਲਾਕਾ ਉਹਨਾਂ ਦੀ ਦੇਣ ਦੇ ਨਹੀਂ ਸਕਦਾ, because ਉਹਨਾਂ ਨੇ ਹੀ ਆਪਣੇ ਫਾਦਰ ਸੰਤ ਗੁਰਮੇਲ ਸਿੰਘ ਜੀ ਦੀ ਡ੍ਰੀਮ ਨੂੰ ਰਿਐਲਿਟੀ ਵਿੱਚ ਚੇਂਜ ਕੀਤਾ ਔਰ ਇਹ ਸਕੂਲ ਉਹਨਾਂ ਨੇ ਇਸ ਇਲਾਕੇ ਨੂੰ ਬਣਾਇਆ। ਸੋ ਸੰਤ ਬਾਬਾ ਸੁਰਿੰਦਰ ਸਿੰਘ ਜੀ, he is the founder chairman, and ਉਹਨਾਂ ਤੋਂ ਬਾਅਦ ਫਿਰ ਉਹਨਾਂ ਦੀ ਵਾਈਫ ਮਾਲਤੀ ਮੈਮ, ਉਹਨਾਂ ਨੇ ਟੇਕ ਓਵਰ ਕੀਤਾ ਤੇ ਉਹਨਾਂ ਨੇ ਉਹੀ ਚੀਜ਼ਾਂ ਅੱਗੇ ਕੈਰੀ ਫਾਰਵਰਡ ਕੀਤੀਆਂ। ਸੁਰਿੰਦਰ ਸਿੰਘ ਬਾਬਾ ਜੀ ਨੂੰ ਵੀ ਬਹੁਤ ਸਫਾਈ ਦਾ ਜਿਹੜਾ ਸੀਗਾ ਨਾ, he used to lay lot of focus on the small small details, ਸਫਾਈ ਐਜ਼ ਵੈਲ ਐਜ਼ ਬਿਊਟੀ, ਕਿ ਆਸ-ਪਾਸ ਬਿਊਟੀ ਹੋਣੀ ਚਾਹੀਦੀ। ਜੇ ਬੱਚਿਆਂ ਨੂੰ ਆਪਾਂ ਪੜ੍ਹਾਉਣਾ ਤੇ ਬੱਚੇ ਵੀ ਬਿਊਟੀਫੁਲ ਐਨਵਾਇਰਮੈਂਟ ਹੋਣ, ਆਸ-ਪਾਸ ਪੇੜ ਪੌਦੇ ਹੋਣ, ਸਾਫ਼ ਸੁਥਰਾ ਐਨਵਾਇਰਮੈਂਟ ਹੋਵੇ। ਜੇ ਸਾਡੇ ਕਲਾਸਰੂਮਸ ਨੇ, ਉੱਥੇ ਕਿਤੇ ਮਿੱਟੀ ਘੱਟਾ ਨਾ ਹੋਵੇ, ਕੋਰੀਡੋਰਸ ਨੇ ਸਾਫ਼ ਹੋਣ, ਵਾਸ਼ਰੂਮਸ ਨੇ ਸਮੈਲ ਨਾ ਆਵੇ, ਉੱਥੇ ਸੈਨੀਟਾਈਜ਼ਰਸ ਵਗੈਰਾ ਰੱਖੋ ਔਰ ਉੱਥੇ ਫਰੈਸ਼ਨਰਸ ਰੱਖੋ, ਨਾਲ ਦੀ ਨਾਲ ਸਾਫ਼ ਹੋਣੇ ਚਾਹੀਦੇ। ਉੱਥੇ ਕਨਸਟੈਂਟਲੀ ਜਿਹੜੇ ਸਫਾਈ ਕਰਮਚਾਰੀ ਉੱਥੇ ਤੈਨਾਤ ਹੋਣੇ ਚਾਹੀਦੇ ਨੇ। ਸਿਮਿਲਰਲੀ ਸਾਡੀਆਂ ਜਿਹੜੀਆਂ ਬੱਸਿਸ ਨੇ, ਜਿਨ੍ਹਾਂ ਵਿੱਚ ਬੱਚਿਆਂ ਨੇ ਘਰ ਜਾਣਾ ਆ, ਬੱਸਿਸ ਮੇਨਟੇਨਡ ਹੋਣੀਆਂ ਚਾਹੀਦੀਆਂ, ਬੱਸਿਸ ਦੇ ਅੰਦਰ ਸਫਾਈ ਹੋਣੀ ਚਾਹੀਦੀ ਹੈ, ਬਾਹਰ ਜਿਹੜੀ ਬੱਸਿਸ ਨੇ ਉਹ ਤਾਂ
ਨਵਾਂ ਐਕੈਡੈਮਿਕ ਸੈਸ਼ਨ ਸ਼ੁਰੂ ਹੋ ਰਿਹਾ, ਕੀ ਕਹਿਣਾ ਚਾਹੋਗੇ, ਕੀ ਅਪੀਲ ਹੈ ਤੁਹਾਡੀ ਪੇਰੈਂਟਸ ਨੂੰ?
ਨਵਾਂ ਅਕੈਡਮਿਕ, ਹਰ ਸਾਲ ਅਸੀਂ ਕੁਛ ਨਾ ਕੁਛ ਨਵਾਂ ਐਡ ਕਰਨ ਦੀ ਕੋਸ਼ਿਸ਼ ਕਰੀਦੀ ਹੈ ਕਿ ਬੱਚਿਆਂ ਨੂੰ ਨਵੀਂ ਟੈਕਨੋਲੋਜੀ ਦੇ ਨਾਲ ਅਸੀਂ ਜੋੜੀਏ। ਐਕਸਪੀਰੀਐਂਸ਼ੀਅਲ ਲਰਨਿੰਗ ਤਾਂ ਅਸੀਂ ਕਰ ਹੀ ਰਹੇ ਹਾਂ, ਗੇਮਸ ਦੇ ਨਾਲ ਅਸੀਂ ਜੋੜ ਹੀ ਰਹੇ ਹਾਂ, ਐਕਟੀਵਿਟੀਜ਼ ਅਸੀਂ ਕਰ ਹੀ ਰਹੇ ਹਾਂ। ਤੇ ਹੁਣ ਨਵੀਂ ਜਿਸ ਤਰ੍ਹਾਂ ChatGPT ਆ ਗਈ ਹੈ ਜਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਉਹਦੇ ਨਵੇਂ ਨਵੇਂ ਐਪਸ ਨੇ, ਸੋ ਉਹਦੇ ਬੇਸ ਦੇ ਉੱਪਰ ਸਾਡੇ ਕਲੱਬਸ ਫਾਰਮ ਹੁੰਦੇ ਨੇ, ਤਾਂ ਬੱਚੇ ਉਹਨਾਂ ਕਲੱਬਸ ਦੇ ਵਿੱਚ ਜਾ ਕੇ ਆਪਣੀ ਜਿਹੜੀ ਉਹਨਾਂ ਦੀ ਉਹਨਾਂ ਦੀ ਕ੍ਰੀਏਟੀਵਿਟੀ ਹੁੰਦੀ, ਉਹਨੂੰ ਅਨਲੀਸ਼ ਕਰਦੇ ਨੇ।
ਮੈਡਮ, ਕਦੋਂ ਤੱਕ ਰਜਿਸਟ੍ਰੇਸ਼ਨ ਵਗੈਰਾ, ਐਡਮਿਸ਼ਨ ਕਦੋਂ ਤੱਕ ਚੱਲੇਗੀ?
ਸਾਡੀ ਰਜਿਸਟ੍ਰੇਸ਼ਨ ਤਾਂ ਇਸ ਮਹੀਨੇ ਦੇ ਐਂਡ ਤੱਕ ਹੈਗੀ ਹੈ, ਕਿਉਂਕਿ ਜਿਹੜੇ ਬੱਚੇ ਰਜਿਸਟਰ ਕਰਾ ਲੈਣਗੇ, ਛੋਟੀ ਕਲਾਸਿਸ ਦੇ ਲਈ ਹੈ, ਔਰ ਵੱਡੀਆਂ ਕਲਾਸਿਸ ਦੇ ਜਿੱਦਾਂ ਜਿੱਦਾਂ ਰਿਜ਼ਲਟ ਆਊਟ ਹੋ ਜਾਣਗੇ, ਉਸ ਤੋਂ ਬਾਅਦ ਨਾਲ ਦੀ ਨਾਲ।
ਜਿਹੜੇ ਛੋਟੀ ਕਲਾਸਾਂ ਦੇ ਲਈ। ਬਿਲਕੁਲ ਉਸੇ ਤਰ੍ਹਾਂ।
So the new session will start from 1st April.
Okay. So madam Prabhjot Gill ਸਨ ਸਾਡੇ ਨਾਲ, ਸੰਖੇਪ ਇੰਟਰਵਿਊ ਅੱਜ ਉਹਨਾਂ ਨੇ ਕੀਤੀ ਹੈ। STS world school ਜਿਹੜਾ ਕਿ ਆਪਣੀ ਇੱਕ ਨਵੀਂ ਵਿਰਾਸਤ ਜਿਹੜੀ ਉਹਨਾਂ ਦੀ ਹੈਗੀ ਆ, ਔਰ ਖਾਸ ਤੌਰ ਤੇ ਇੱਕ ਬਹੁਤ ਹੀ ਖਾਸ ਗੱਲ ਇਸ ਸਕੂਲ ਦੀ ਇਹ ਰਹੀ ਹੈ ਕਿ ਜਿੱਥੇ ਐਕੈਡੈਮਿਕ, ਉੱਥੇ ਨਾਲ ਸੱਭਿਆਚਾਰਕ ਅਤੇ ਖੇਡਾਂ ਦੇ ਵਿੱਚ ਵੀ ਬਹੁਤ ਸ਼ਾਨਦਾਰ ਉਪਲਬਧੀਆਂ ਰਹੀਆਂ। ਆਸ ਕੀਤੀ ਜਾਂਦੀ ਹੈ ਇਸ ਖੇਤਰ ਦੇ ਵਸਨੀਕ ਜਿਹੜੇ ਨੇ ਇਸ ਸਕੂਲ ਦਾ ਲਾਭ ਜ਼ਰੂਰ ਲੈਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।